Sant ka Marg channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸਮਾਜ ਸੁਧਾਰਕ, ਸਮਾਜ ਨੂੰ ਸੁਧਾਰਨ ਵਾਲੇ, ਉਸ ਦੇ ਪ੍ਰਤੀ ਬਹੁਤ ਵੱਡਾ ਕੰਮ ਕਰਨ ਵਾਲੇ Baba attar singh ji ਮਹਾਂਪੁਰਖ, ਆਪਾਂ ਸਾਖੀ ਨੂੰ ਸਾਂਝਾ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, Sant baba attar singh ji ਮਹਾਂਪੁਰਖ Mastuana sahib ਵਾਲੇ ਭਜਨ ਸਿਮਰਨ ਬਾਣੀ ਕੀਰਤਨ ਦੇ ਨਾਲ ਨਾਲ ਜਿੱਥੇ ਸਿੱਖ ਕੌਮ ਨੂੰ, ਪੰਜਾਬ ਨੂੰ ਵਿੱਦਿਆ ਦਿੱਤੀ, ਵੱਡੇ ਪੱਧਰ ਤੇ ਸਿੱਖਿਆ ਦਿੱਤੀ, ਉੱਥੇ ਸਿੱਖ ਸਮਾਜ ਦਾ ਸੁਧਾਰ ਕਰਨ ਵੱਲ ਵੀ ਉਹਨਾਂ ਨੇ ਬਹੁਤ ਜ਼ਿਆਦਾ ਬੇਹੱਦ ਧਿਆਨ ਦਿੱਤਾ, ਬਹੁਤ ਵੱਡੇ ਕਾਰਜ ਰਚੇ। ਪੰਜਾਬ ਦੇ ਵਿੱਚ ਬਾਬਾ ਜੀ ਨੇ ਅਮਲਾ, ਪੋਸਤ, ਅਫੀਮ ਅਤੇ ਸ਼ਰਾਬ ਵਿਰੁੱਧ ਪ੍ਰਚਾਰ ਬਹੁਤ ਜ਼ਿਆਦਾ ਕੀਤਾ। ਜਿੱਥੇ ਵੀ ਉਹ ਜਾਂਦੇ ਸੀ ਤਾਂ ਉਹ ਦੱਸਦੇ ਸੀ ਕਿ ਭਾਈ ਜੇ ਨਸ਼ਾ ਕਰਕੇ ਅਸੀਂ ਆਜ਼ਾਦ ਹੋ ਜਾਂਦੇ ਹਾਂ ਤੇ ਪਰਮਾਤਮਾ ਦੇ ਨਾਮ ਦਾ ਨਸ਼ਾ ਕਰੋ ਤੇ ਪਰਮਾਤਮਾ ਸਾਨੂੰ ਆਜ਼ਾਦ ਕਰ ਦੇਗਾ, ਲੋਕ ਪਰਲੋਕ ਦੇ ਵਿੱਚ ਉਹ ਸਾਨੂੰ ਆਜ਼ਾਦ ਕਰ ਦੇਗਾ, ਆਪਣੇ ਨਾਲ ਜੋੜ ਕੇ ਬੇਫਿਕਰੇ ਕਰ ਦੇਗਾ। ਫਿਰ ਜੇ ਜੁੜਨਾ ਹੀ ਆ ਤਾਂ ਉਹਦੇ ਨਾਲ ਜੁੜੋ, ਕੱਚੀਆਂ ਚੀਜ਼ਾਂ ਨਾਲ ਜੁੜ ਕੇ ਆਹ ਨਸ਼ਾ ਕਰਕੇ ਕੀ ਫੇਰ ਇਹਨੂੰ ਕਾ ਜਦੋਂ ਉਤਰ ਜਾਂਦਾ ਫੇਰ ਕਰਨਾ ਪੈਂਦਾ। ਇਸ ਕਰਕੇ ਨਾਮ ਦਾ ਨਸ਼ਾ ਕਰੀਏ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਪ੍ਰਚਾਰ ਬਹੁਤ ਜ਼ਿਆਦਾ ਕੀਤਾ। ਗਹਿਣਿਆਂ ਵਿਰੁੱਧ, ਫਜ਼ੂਲ ਖਰਚਾ, ਵਿਆਹ ਸ਼ਾਦੀਆਂ, ਪੁਰਾਣੇ ਰਸਮਾਂ ਰਿਵਾਜਾਂ, ਟੂਣੇ ਟਾਮਣੇ, ਧਾਗਿਆਂ ਤਬੀਤਾਂ, ਫੋਕੀਆਂ ਮੰਨਤਾਂ, ਭੂਤਾਂ ਪ੍ਰੇਤਾਂ ਦੇ ਵਿਰੁੱਧ ਬਹੁਤ ਜ਼ਿਆਦਾ ਉਹਨਾਂ ਨੇ ਪ੍ਰਚਾਰ ਕੀਤਾ। ਜੋ ਲੋਕ ਸੀ ਨਾ ਟੂਣੇ ਟਾਮਣ ਕਰਦੇ ਸੀ ਤੇ ਫੋਕੇ ਜੋ ਦਿਖਾਵੇ ਕਰਦੇ ਸੀ, ਵਿਆਹਾਂ 'ਤੇ ਫਜ਼ੂਲ ਖਰਚੀਆਂ ਕਰਦੇ ਸੀ, ਭੋਗਾਂ ਆਦਿਕ 'ਤੇ, ਬਾਬਾ ਜੀ ਨੇ ਉਹਨਾਂ ਲੋਕਾਂ ਨੂੰ ਸਮਝਾਇਆ ਕਿ ਭਾਈ ਇਹ ਸਭ ਕੁਝ ਜਿਹੜਾ ਹੈ ਉਹ ਨਾ ਕੀਤਾ ਜਾਵੇ ਤਾਂ ਹੀ ਬੈਟਰ ਹੈ। ਤੇ ਕਈਆਂ ਨੇ ਤੇ ਉਹਨਾਂ ਦੀ ਗੱਲ ਨੂੰ ਫੋਲੋ ਕੀਤਾ। ਸਾਧ ਸੰਗਤ ਵੱਡੇ ਪੱਧਰ 'ਤੇ ਜਦੋਂ ਇੱਕ ਵਾਰੀ ਕਹਿ ਦਿੰਦੇ ਸੀ ਨਾ ਮਹਾਂਪੁਰਖ, ਤਾਂ ਅਜਿਹਾ ਕੋਈ ਸ਼ਖਸ ਨਹੀਂ ਸੀ ਜਿਹੜਾ ਕਹਿ ਦੇ ਵੀ ਮੈਂ ਨਹੀਂ ਮੰਨਦਾ। ਉਹ ਕਹਿੰਦੇ ਵੀ ਹਾਂ ਬਸ ਮੰਨਾਂਗੇ। ਉਹ ਗੱਲ ਅੰਦਰ ਘਰ ਘਰ ਜਾਂਦੀ ਸੀ ਵੀ ਮੰਨਣੀ ਮੰਨਣੀ ਹੈ। ਇਹ ਨਹੀਂ ਸੀ ਵੀ ਮਹਾਂਪੁਰਖਾਂ ਨੇ ਕਹਿ ਤਾ ਵੀ ਹਾਂ ਜੀ ਮੰਨ ਲਾਂਗੇ ਜੀ, ਬਾਅਦ ਵਿੱਚ ਫੇਰ ਉਹੀ ਗੱਲ ਹੋ ਜਾਵੇ ਵੀ ਨਾ ਆਪਾਂ ਨੇ ਕੀ ਲੈਣਾ ਮੰਨ ਕੇ। ਨਹੀਂ, ਉਹ ਮੰਨਦੇ ਸੀ, ਤਨੋਂ ਮਨੋਂ ਮੰਨਦੇ ਸੀ ਅੰਦਰੋਂ, ਜਿਹੜਾ ਵੀ ਸੁਣ ਲੈਂਦਾ ਸੀ, ਕਿਉਂਕਿ ਉਹਨਾਂ ਦੇ ਬ- ਸ਼ਬਦਾਂ ਦੇ ਵਿੱਚ ਅਜਿਹੀ ਇੱਕ ਖਿੱਚ ਸੀ, ਅਜਿਹਾ ਇੱਕ ਸਕੂਨ ਸੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਬਾਣੀ ਪੜ੍ਹਨੀ, ਕੀਰਤਨ ਕਰਨਾ, ਸਿਮਰਨ ਕਰਨਾ ਹੀ ਛੂਤ ਛਾਤ ਵਿਰੁੱਧ ਉਪਦੇਸ਼ ਦਿੰਦੇ ਸੀ ਤੇ ਜਿਹੜਾ ਸੁਣ ਲੈਂਦਾ ਸੀ ਉਹ ਕਹਿੰਦਾ ਸੀ ਵੀ ਸੱਤ ਬਚਨ ਮੈਂ ਧੰਨ ਹੋ ਗਿਆ। ਬਸ ਉਹਦਾ ਅੰਦਰੋਂ ਹਿਰਦਾ ਜਿਹੜਾ ਸੀ ਨਾ ਉਹ ਜੁੜ ਜਾਂਦਾ ਸੀ, ਐਸਾ ਜੁੜਦਾ ਸੀ ਜਿਹੜਾ ਕਦੇ ਟੁੱਟਦਾ ਨਹੀਂ ਸੀ। ਸਕੂਲ ਦੇ ਪੜ੍ਹਨ ਵਾਲੇ ਬੱਚੇ ਕਿਸੇ ਵੀ ਜਾਤ ਦੇ ਹੁੰਦੇ ਸੀ, ਇੱਕ ਪੰਗਤ ਵਿੱਚ ਬੈਠ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਸੀ, ਪੰਗਤ ਤੇ ਸੰਗਤ ਦਾ ਸਿਧਾਂਤ ਦੱਸਿਆ ਜਾਂਦਾ ਸੀ। ਸ਼ਰਾਬ ਪੀਣ ਵਾਲੇ ਨੂੰ ਕਹਿ ਕੇ ਸ਼ਰਾਬ ਛੁਡਾ ਦਿੰਦੇ ਸੀ, ਕਹਿ ਤਾ ਵੀ ਸ਼ਰਾਬ ਨਹੀਂ ਪੀਣੀ ਅੱਜ ਤੋਂ ਬਾਅਦ, ਤੇ ਉਸ ਬੰਦੇ ਦੀ ਹਿੰਮਤ ਨਹੀਂ ਸੀ ਪੈਂਦੀ ਵੀ ਮੈਂ ਕਦੇ ਸ਼ਰਾਬ, ਕਿਉਂਕਿ ਪਿਆਰ ਸੀ, ਪਿਆਰ ਦੇ ਨਾਲ ਉਹ ਸਮਝਾਉਂਦੀ ਇਸ ਤਰੀਕੇ ਨਾਲ ਸੀ, ਉਹਨਾਂ ਦਾ ਤਰੀਕਾ ਹੀ ਅਜਿਹਾ ਸੀ ਕਿ ਬੰਦਾ ਆਪ ਹੀ ਜੁੜ ਜਾਂਦਾ ਸੀ, ਕਹਿੰਦਾ ਵੀ ਹਾਂ ਮੈਂ ਇਹ ਬਚਨ ਮੰਨਣਾ ਹੀ ਮੰਨਣਾ। ਕੋਈ ਸ਼ਰਾਬੀ ਸੰਤਾਂ ਤੋਂ ਡਰਦਾ ਗੁਰਸਾਗਰ Mastuana sahib ਅੰਦਰ ਨਹੀਂ ਸੀ ਵੜਦਾ, ਕਿਉਂਕਿ ਪਤਾ ਸੀ ਕਿ ਮਹਾਂਪੁਰਖਾਂ ਨੇ ਫਿਰ ਕਲਾਸ ਲੈ ਲੈਣੀ ਆ, ਫਿਰ ਚੰਗੀ ਤਰ੍ਹਾਂ ਸਮਝਾਉਣਾ ਹੈ, ਤੇ ਜੇ ਉਹਨਾਂ ਨੇ ਸਮਝਾਤਾ ਫਿਰ ਮੁੜ ਕੇ ਇਹ ਦੁਬਾਰੇ ਅਪਰਾਧ ਨਹੀਂ ਹੋਣਾ, ਇਹ ਗੁਨਾਹ ਨਹੀਂ ਹੋਣਾ। ਤੇ Baba attar singh ji ਦੇ ਸ਼ਬਦਾਂ ਦੇ ਵਿੱਚ ਐਸੀ ਤਾਕਤ ਸੀ, ਐਸੀ ਸਮਰੱਥਾ ਸੀ, ਉਹ ਪੂਰਨ ਸੰਤ ਸੀ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।